ਆਪਣਾ ਇੱਕ ਮਿੰਟ, ਕੋਈ ਯਾਰ ਜ਼ਿੰਮੇਵਾਰ ਬੰਦਾ ਆਓ।
ਅਸੀਂ ਤਾਂ ਸਰ ਬਾਹਰੋਂ
ਅੰਦਰ ਖੜਕਾਉਣਾ ਪੈਣਾ ਜੀ, ਇਹ ਤਾਂ ਬਾਹਰੋਂ ਨੇ ਬੰਦੇ।
ਇਹ ਅੰਦਰ ਬਾਹਰ ਉਹਨਾਂ ਲਾਇਆ ਜੀ, ਆਪਾਂ ਨੂੰ ਦੇਖ ਕੇ ਜੀ ਹੁਣ। ਉਹਨਾਂ ਦੇਖ ਕੇ ਥੋੜੀ ਬਾਹਰ ਲਾਇਆ।
ਸਹੀ ਗੱਲ ਆ।
ਆਹ ਹੁਣੀ ਦੇਖ ਕੇ ਬਾਹਰ ਲਾਇਆ ਜੀ ਆਪਾਂ ਨੂੰ।
ਲੈ ਰੱਖੀ ਮਾੜਾ ਜਿਹਾ, ਮੈਂ ਫੋਟੋ ਫੋਟੋ ਆਪਦੀਆਂ ਕਰ ਲਾਂ।
ਮੈਂ ਬਲਦੇਵ ਸਿੰਘ ਸਰਸਾ ਆਇਆ ਯਾਰ, ਬਲਦੇਵ ਸਿੰਘ ਸਰਸਾ ਆਇਆ।
ਦਿਨੇ ਫੁੱਲ ਇਕੱਠ ਹੋ
ਬਈ ਕੱਲ ਨੂੰ ਬਹੁਤ ਫਰਕ ਪਿਆ।
ਮੈਂ ਤਾਂ ਆਪ ਕਹਿੰਦਾ ਯਾਰ।
ਆਪਾਂ ਨੂੰ ਕੀ ਕਾਹਲੀ ਹੈ, ਮੈਂ ਜੋ ਫਿਲਮਾਂ ਪਹਿਲਾਂ ਆਪਣੇ ਤੇ ਆ ਜਾਣੀ।
ਉਧਰ ਬੰਦੇ ਹੈਗੇ ਨਾ ਆਪਣੇ ਕੋਲ? ਹਾਂਜੀ। ਬੰਦਿਆਂ ਦੀ ਸੰਭਾਵਨਾ ਤਾਂ ਇੱਥੇ।
ਚੱਲੀ ਜਾਣ ਦੇ ਲਾਈਵ, ਲੈ ਫੜ, ਲਾਈਵ ਤਾਂ ਚੱਲੀ ਜਾਣ। ਬੋਲ ਦੀ ਬਸ ਡਾਕਟਰ ਸਾਹਿਬ ਤੇ।
ਖੁੱਲਾ ਸੀ ਜੀ।
ਕਿਆ ਬੇਟੇ?
ਆਉਂਦੀ ਟੀਮ ਆਪਣੀ ਹੋਰ?
ਇਹਨਾਂ ਬੇਟੇ ਜੀਤ।
ਚੱਲਦੀ ਹੈ ਫੋਨ।
ਹਾਂਜੀ। ਸਰਸਾ ਜੀ, ਉਹ ਸਰਸਾ ਜੀ, ਆ ਜਾਓ, ਫਾਇਦਾ ਨਹੀਂ।
ਸਤਿ ਸ਼੍ਰੀ ਅਕਾਲ ਜੀ। ਅਸੀਂ ਘੱਗੇ ਥਾਣੇ ਖੜੇ ਆ, ਲੱਖਾ ਸਿਧਾਣਾ ਬਾਈ, ਸਰਸਾ ਸਾਹਿਬ ਸਾਰੇ ਇਕੱਠੇ ਆ। ਤੇ ਸਾਡੇ ਬਲਦੇਵ ਸਿੰਘ ਸਰਸਾ ਸਾਹਿਬ ਤੇ ਪੰਜਾਬ ਸਰਕਾਰ ਨੇ ਜਿਹੜਾ ਜ਼ੁਲਮ ਕੀਤਾ, ਬਾਈ ਲੱਖਾ ਸਿਧਾਣਾ ਜੀ
ਖੋਲੋ ਖੋਲੋ।
ਖੜੇ ਆ।
ਹਾਂਜੀ।
ਬਾਈ।
ਘੱਗਾ ਥਾਣਾ, ਜੇਸੀਬੀ ਅੰਦਰ ਆ, ਬੰਦੇ ਵੀ ਅੰਦਰ ਫੜੇ ਹੋਏ ਆ।
ਮਾੜਾ ਜਿਹਾ, ਹਾਂ ਚੱਲ ਦੱਸੋ ਜੀ, ਬੋਲੋ।
ਇੱਕ ਪਾਸੇ ਸਰਕਾਰ ਕਹਿੰਦੀ ਆ ਅਸੀਂ ਪੰਜਾਬ ਨਾਲ ਆ, ਲੋਕਾਂ ਨਾਲ ਆ, ਜੇਸੀਬੀਆਂ ਫੜ ਕੇ ਅੰਦਰ ਲਾਈ ਜਾਂਦੇ ਆ। ਇੱਕ ਪਾਸੇ ਕਹਿੰਦੇ ਐਂਬੂਲੈਂਸਾਂ ਖੜੀਆਂ, ਪਾਤੜਾਂ 'ਚ ਨੈੱਟ ਬੰਦ ਹੈ, ਮੋਹਾਲੀ ਦੇ ਵਿੱਚ 44 ਦਫਾ ਲਾਈ ਹੋਈ ਆ, ਟਰਾਲੀ ਟਰੈਕਟਰ ਉੱਥੇ ਵੜ ਨਹੀਂ ਸਕਦੇ। ਇਹ ਪੰਸਿਆਂ ਦੋਹਰਾ ਕਿਰਦਾਰ ਨਹੀਂ, ਇੱਕ ਗੱਲ ਤੇ ਖੜ ਜਾਂ ਲੋਕਾਂ ਨਾਲ ਖੜ ਜਾਂ ਦਿੱਲੀ ਨਾਲ ਖੜ ਜਾ।
ਜਾਂ ਦਿੱਲੀ। ਘੱਗੇ ਥਾਣੇ ਅੱਗੇ ਖੜੇ ਆ ਸਾਰੇ, ਦੇਖਦੇ ਆ ਜਿਹੜੀ ਵੀ ਰਣਨੀਤੀ ਹੁੰਦੀ ਆ ਤੁਹਾਨੂੰ ਸਾਰੇ ਦੱਸਦੇ ਆ। ਧੰਨਵਾਦ, ਉਡੀਕ ਰੱਖਿਓ। ਪੰਜਾਬ ਦੀ ਲੜਾਈ ਲੜ ਰਹੇ ਆ ਸਾਰੇ, ਇਕੱਠੇ ਆ ਸਾਰੇ। ਬਾਈ ਲੱਖਾ, ਧੰਨਵਾਦ, ਮਿਹਰਬਾਨੀ।
ਬੈਠ ਬਾਈ ਆਪਣਾ ਸੀ ਤਾਂ ਬੈਠ।
ਆ ਗਏ ਬਾਈ, ਆ ਗਏ।
ਕਰਦੇ ਆ ਹਲੇ ਗੱਲ, ਮਾੜੀ ਕਾਕੇ ਨਾਲ ਗੱਲ ਹੋਣ ਦੇ।
ਉਹ ਤਾਂ ਸਵਿਚ ਆਫ ਹੋ ਗਏ ਬੰਦੇ ਦੇ ਫੋਨ ਤੇ ਕਰੋ।
ਨਹੀਂ ਨਹੀਂ ਨਹੀਂ, ਕਿਹੜਿਆਂ ਦੇ?
ਜਿਹੜੇ ਅੰਦਰ ਗਏ ਸੀ ਦੋ ਜਣੇ।
ਨਹੀਂ, ਅੰਦਰ ਕੋਈ ਹੈ ਨਹੀਂ ਆਪਣਾ ਬੰਦਾ।